ਪਲੀਜ਼ ਸਪੋਰਟ ਕਰਿਆ ਕਰੋ, ਸਾਡਾ ਕੁਝ ਬਣ ਜਾਊਗਾ, ਨਹੀਂ ਤਾਂ ਅਸੀਂ ਇੱਥੇ ਕਿਰਾਏ ਤੇ ਕਮਰਿਆਂ ਦੇ ਵਿੱਚ ਵੜਿਆ ਰਵਾਂਗੇ ਤੇ ਇੱਦਾਂ ਹੀ ਬਸ ਵੀਡੀਓ ਬਣਾਉਂਦੇ ਰਹਾਂਗੇ, ਕੁਝ ਹੋਣਾ ਨਹੀਂ ਸਾਡਾ। ਤੇ ਪਲੀਜ਼ ਸਪੋਰਟ ਮੀ। ਅਸੀਂ ਤੰਗ ਹੋ ਚੁੱਕੇ ਹਾਂ ਬਹੁਤ ਜ਼ਿਆਦਾ, ਅਸੀਂ ਇੰਨੀ ਮਿਹਨਤ ਕਰ ਰਹੇ ਹਾਂ। ਅਸੀਂ ਚੈਨਲ ਵੀ ਜਲਦੀ, ਮਤਲਬ ਜਲਦੀ ਮੋਨੇਟਾਈਜ਼ ਕਰ ਸੀ, ਸਭ ਕੁਝ ਹੋ ਗਿਆ ਸੀ, ਫਿਰ ਵੀ ਮਤਲਬ ਕੀ ਕਰਾਂ ਮੈਂ, ਸਾਡੇ ਕੋਲ ਬਹੁਤ ਔਖਾ ਹੈ। ਜਿੱਥੇ ਰਹਿੰਦੇ ਹਾਂ ਉਹ ਵੀ ਘਰ ਕਿਰਾਏ ਤੇ ਦੇਖੋ ਸਹੀ ਨਹੀਂ ਬਣਿਆ ਹੋਇਆ, ਦੇਖੋ ਸਾਰਾ ਟੁੱਟਿਆ ਹੋਇਆ।
ਮੰਜਾ ਵੀ ਦੇਖੋ ਟੁੱਟਿਆ ਹੈ।
ਆਹ ਦੇਖੋ, ਮੰਜਾ ਬਣਾਉਣ ਵਾਲਾ ਹੈ, ਪੈਸੇ ਨਹੀਂ ਹੈਗੇ, ਮੰਜਾ ਤਾਂ ਨਹੀਂ ਬਣਾਇਆ ਸੀ। ਹੁਣ ਪੈਸੇ ਆਉਣਗੇ ਤਾਂ ਹੀ ਬਣਾਵਾਂਗੇ ਮੰਜਾ। ਮੈਂ ਕਿਹਾ ਰੱਬ, ਇੱਕ ਡੈਡੀ ਵਿਚਾਰੇ ਕੰਮ ਕਰਦੇ ਰਹਿੰਦੇ ਆ, ਉਹਨਾਂ ਨੂੰ
ਉਹਨਾਂ ਦਾ ਕੰਮ ਵੀ ਹੋ ਨਹੀਂ ਰਿਹਾ ਅੱਜ ਕੱਲ੍ਹ, ਕੰਮ ਨਹੀਂ ਹੋ ਰਿਹਾ ਉਹਨਾਂ ਦਾ ਬਿਲਕੁਲ ਵੀ।
ਆਟਾ ਲੈ ਕੇ ਆਏ ਸੀ, ਕੱਲ੍ਹ ਲੈ ਕੇ ਆਏ ਸੀ, ਘੱਟੋ ਘੱਟ ਪਹਿਲਾਂ 2-2 ਕਿਲੋ, ਕਿਲੋ ਕਿਲੋ ਆਟਾ ਲੈ ਕੇ ਆਏ, ਕਿਉਂਕਿ ਕੰਮ ਹੀ ਨਹੀਂ ਹੁੰਦਾ ਸੀ, ਤਾਂ ਫਿਰ ਕਿਲੋ ਕਿਲੋ ਆਟਾ ਲੈ ਕੇ ਆਉਂਦੇ ਸੀ।
ਤੇ ਇੱਕ ਲੋਕ ਤੁਸੀਂ ਸਪੋਰਟ ਨਹੀਂ ਕਰਦੇ, ਜੇ ਸਪੋਰਟ ਕਰੋਗੇ ਸਾਡੀ ਪਹਿਲੀ ਪੇਮੈਂਟ ਆ ਜੂਗੀ ਤੇ ਸਾਨੂੰ ਕੁਝ ਆਸਰਾ ਹੋ ਜੂਗਾ। ਬਟ ਇਹ ਕਿ ਤੁਸੀਂ ਕਰਦੇ ਹੀ ਨਹੀਂਗੇ।
ਸਪੋਰਟ ਨਹੀਂ ਕਰਦੇ।
ਇਸ ਕਰਕੇ ਨਾ ਬਸ ਕੀ ਕਹੀਏ ਯਾਰ।
ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਕਿ ਸਾਡਾ ਕੁਝ
ਤੇ ਅੱਜ ਡੈਡੀ ਨੇ ਨਾ ਜੋਤੀ ਨੂੰ ਇੱਕ ਗੱਲ ਕਹੀ ਸੀ, ਉਹ ਵੀਡੀਓ ਵਿੱਚ ਪੂਰੇ ਲਾਸਟ ਤੱਕ ਬਣੇ ਰਹੋ। ਅੱਜ ਜੋਤੀ ਨਾਲ ਜੋ ਵਾਪਰ ਗਿਆ ਨਾ, ਤੁਸੀਂ ਉਹ ਥੰਬਨੇਲ ਦੇ ਉੱਪਰ ਦੇਖ ਲਿਆ ਹੋਣਾ। ਅੱਜ ਜੋਤੀ ਨਾਲ ਉਹ ਕੁਝ ਹੋਇਆ, ਉਹ ਵੀਡੀਓ ਤੁਹਾਨੂੰ ਅੱਗੇ ਪਤਾ ਲੱਗੂ।
ਤੇ ਗਾਇਸ, ਅਸੀਂ ਰੋਜ਼ ਰਾਤ ਨੂੰ 10 ਵਜੇ ਆਪਾਂ ਲਾਈਵ ਆਉਂਦੇ ਆ, 10, 10:30। ਤੁਸੀਂ ਲਾਈਵ ਤੇ ਜ਼ਰੂਰ ਆਉਣਾ ਸਾਰਿਆਂ ਨੇ,
ਤੇ ਲਾਈਵ ਤੇ ਆ ਕੇ ਨਾ ਸੁਪਰ thanks ਜ਼ਰੂਰ ਦਿਆ ਕਰੋ, ਜਿਹੜੀ ਸਾਡੀ ਨਾ ਪੇਮੈਂਟ ਜਲਦੀ ਹੋ ਜਾਵੇ। ਸਾਨੂੰ ਪੇਮੈਂਟ ਆ ਜਾਵੇ, ਅਸੀਂ ਮੰਜੇ ਮੁੰਜੇ ਬਣਵਾ ਲਈਏ, ਕਿਰਾਇਆ ਕਰੂਇਆ ਦੇਣ ਵਾਲਾ ਉਹ ਦੇ ਦਈਏ, ਕੁਛ ਦੇਣਾ ਲੈਣਾ ਹੈਗਾ ਉਹ ਵੀ ਦੇ ਦਈਏ।
ਉਹ ਵੀ ਦੇ ਦਈਏ। ਸਾਡਾ ਮਤਲਬ ਜ਼ਿਆਦਾ ਨਹੀਂ ਤਾਂ ਸਾਡਾ ਖਰਚਾ ਖਾਣ ਪੀਣ ਦੀ ਰੋਟੀ ਪਾਣੀ ਵਧੀਆ ਹੋ ਜਾਵੇ ਬਸ।
ਉਸ ਤੋਂ ਬਾਅਦ ਫਿਰ ਕੋਈ
ਜਿੱਦਾਂ ਕਈ ਦੇਖੋ, ਕਈ ਵਾਰੀ ਆਟਾ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਤਾਂ ਫਿਰ ਔਖਾ ਹੁੰਦਾ ਵਾ। ਹੁਣ ਇਹ ਵੀ ਕੰਮ ਕਰਦੇ, ਇਹ ਵੀ ਕੰਮ ਕਰਦੇ ਆ।
ਪਰ ਇਹ ਹੈ ਕਿ
Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਗਾਇਸ, ਮੈਂ ਹੁਣੀ ਹੁਣੀ ਨਹਾ ਕੇ ਆਈ ਹਾਂ। ਤਾਂ ਦੇਖੋ, ਮੇਰੇ ਕੱਲ੍ਹ ਦੇ ਕੱਪੜੇ ਥੋੜ੍ਹੇ ਜਿਹੇ ਪਏ ਆ, ਹਾਲੇ ਸੁੱਕੇ ਨਹੀਂ ਸੀ, ਤਾਂ ਹੀ ਨਹੀਂ ਲਾਏ ਸੀ, ਹੁਣ ਤਾਂ ਸੁੱਕ ਗਏ, ਹੁਣ ਮੈਂ ਲਾਹ ਦੇਣਾ ਇਹਨਾਂ ਨੂੰ ਫਟਾਫਟ। ਤੇ ਨਹਾ ਕੇ ਆ ਦੇਖੋ, ਪੌਣੇ ਵੀ ਵਿੱਚ ਧੋ ਕੇ ਆਈ ਹਾਂ। ਆ ਪੌਣੇ ਪਏ ਆ, ਧੋ ਕੇ ਆਈ ਹਾਂ ਮੈਂ ਇਹਨਾਂ ਨੂੰ, ਹੁਣ ਇਹ ਸੁੱਕਣ ਨੂੰ ਪਾਉਂਦੀ ਹਾਂ। ਤੇ ਮੇਰੇ ਹਸਬੈਂਡ ਨਾ ਅੱਜ ਕਹਿੰਦੇ ਸੀ ਮੈਨੂੰ ਕਿ ਮੈਂ ਨਾ ਮਤਲਬ ਦੁਪਹਿਰ ਤੋਂ ਬਾਅਦ ਆ ਜਾਊਂਗਾ। ਉਹ ਰੋਟੀ ਰਾਟੀ ਲੈ ਕੇ ਨਹੀਂ ਗਏ ਸੀ, ਰੋਟੀਆਂ ਖਾ ਕੇ ਗਏ ਸੀ ਸਵੇਰੇ, ਚਾਹ ਦੇ ਨਾਲ ਪਰੌਂਠੀਆਂ ਖਾ ਗਏ ਸੀ। ਸਾਡੇ ਅੱਜ ਵਿਹੜੇ 'ਚ ਕੋਈ ਹੈ ਹੀ ਨਹੀਂ, ਪਤਾ ਨਹੀਂ ਕਿਉਂ। ਸਾਡੇ ਪੜੋਸਣੇ ਵੀ ਕਿਤੇ ਗਏ ਹੋਏ ਆ। ਉਹਦੇ ਜਿਹੜੀ ਪੜੋਸਨ ਸੀ ਨਾ ਸਾਡੀ, ਉਹ ਪ੍ਰੈਗਨੈਂਟ ਸੀਗੇ ਮੇਰੇ ਖਿਆਲ ਸ਼ਾਇਦ ਹਸਪੀਟਲ ਵਗੈਰਾ ਗਏ ਹੋਣੇ, ਕਿ ਉਹਨਾਂ ਦਾ ਮਹੀਨਾ ਵੀ ਲਾਤ, ਮਤਲਬ ਨੌਵਾਂ ਮਹੀਨਾ ਚੱਲ ਰਿਹਾ ਸੀ ਸ਼ਾਇਦ, ਹੋ ਸਕਦਾ। ਨਾ ਉਹਦੀ ਸੱਸ ਹੈ, ਨਾ ਉਹ ਹੈ, ਨਾ ਉਹਦੇ ਘਰ ਵਾਲਾ, ਕੋਈ ਵੀ ਨਹੀਂ ਹੈਗਾ। ਸ਼ਾਇਦ ਉਹ ਗਏ ਹੋਣੇ ਉੱਥੇ ਤਾਂ ਹੀ। ਤੇ ਇੱਥੇ ਤਾਂ ਹੁਣ ਤੱਕ ਤੇ ਕੰਮ ਕੁੰਮ ਇੱਥੇ ਸਾਰੇ ਕਰਦੇ ਹੁੰਦੇ ਆ, ਅੱਜ ਕੋਈ ਦਿਖ ਹੀ ਨਹੀਂ ਰਿਹਾ। ਦੇਖਦੇ ਸ਼ਾਮ ਨੂੰ ਪਤਾ ਲੱਗੂ ਕਿੱਥੇ ਗਏ ਕਿੱਥੇ ਨਹੀਂ ਗਏ, ਸ਼ਾਮ ਨੂੰ ਤੱਕ ਪਤਾ ਲੱਗਣੇ। ਤਾਂ ਮੇਰੇ ਹਸਬੈਂਡ ਆ ਚੁੱਕੇ ਆ ਕੰਮ ਤੋਂ। ਆ ਦੇਖੋ, ਲੈ ਕੇ ਆਇਆ ਛੋਲੇ। ਸ਼ਕਲ ਦਿਖਾ, इधर आओ, इधर आओ, इधर आओ जल्दी।
ਨਹੀਂ, ਇੱਧਰ ਠੀਕ ਹੈ।
ਜਲਦੀ ਆਓ।
ਮੇਰੀ ਸ਼ਕਲ ਨੂੰ ਕੀ ਲੱਗਿਆ?
ये देखो, ये आ गए हैं, आधी दिहाड़ी से आए। छुट्टी करने का मौका मिल जाता है इनको। ਹੁਣ ਫਟਾਫਟ ਦੋ ਚਾਰ ਫੁਲਕੇ ਬਣਾਉਂਦੇ ਆ ਇਹਨਾਂ ਵਾਸਤੇ, ਖਾਣ ਵਾਸਤੇ, ਤੇ ਆਪਣੇ ਵਾਸਤੇ ਤਾਂ ਖਾਂਦੇ ਆ। ਤੇ ਫਿਰ ਤੁਹਾਨੂੰ ਰੋਟੀ ਖਾ ਕੇ ਆਪਾਂ ਮਿਲਦੇ ਆ, ਠੀਕ ਆ। ਅੱਛਾ, ਆਪਾਂ ਰੋਟੀ ਰਾਟੀ ਖਾ ਲਈ, ਰੋਟੀ ਖਾ ਕੇ ਫ੍ਰੀ ਹੋ ਚੁੱਕੇ। ਹੁਣ ਥੋੜ੍ਹਾ ਚਾਹ ਦਾ ਸਿਸਟਮ ਜਿਹਾ ਸੋਚੇ, ਚਾਹ ਥੋੜ੍ਹੀ ਰੁਕ ਕੇ ਬਣਾਉਂਗੀ 5-10 ਮਿੰਟ। ਫਿਰ ਆਪਾਂ ਚਾਹ ਚੂ ਪੀਵਾਂਗੇ, ਚਾਹ ਚੂ ਪੀ ਕੇ ਫਿਰ ਫ੍ਰੀ ਹੋ ਕੇ ਉਸ ਤੋਂ ਬਾਅਦ ਥੋੜ੍ਹਾ ਸੋਵਾਂਗੇ ਫਿਰ, ਹੋਰ ਕੀ ਕਰਨਾ। ਮੈਂ ਹੋ ਚੁੱਕੀ ਹਾਂ ਤਿਆਰ, ਤਿਆਰ ਸ਼ਿਆਰ ਹੋ ਕੇ ਹੁਣ ਮੈਂ ਚਾਹ ਬਣਾਉਣ ਲੱਗੀ ਸੀ। ਚਾਹ ਬਣਦੀ ਪਈ ਆ ਸਾਡੀ, ਤੇ ਉੱਥੇ ਦੇਖਦੇ ਆ ਚਾਹ ਨੂੰ ਉਬਾਲਾ ਆਇਆ ਜਾਂ ਨਹੀਂ। ਲਾਈਟ ਔਨ ਕਰਕੇ ਗਈ ਸੀ, ਹਾਂ, ਚਾਹ ਨੂੰ ਤਾਂ ਉਬਾਲਾ ਆ ਗਿਆ, ਚਾਹ ਪੱਕਣ ਵੀ ਲੱਗੀ, ਰਿੱਝ ਵੀ ਗਈ ਵਧੀਆ। ਦੇਖੋ, ਆਹ ਬਣਦੀ ਪਈ ਆ ਸਾਡੀ ਚਾਹ। ਚਾਹ ਪੀ ਲੈਂਦੇ ਹਾਂ। ਦੁਪਹਿਰੇ ਰੋਟੀ ਖਾਈ ਸੀ, ਉਸ ਤੋਂ ਬਾਅਦ ਚਾਹ ਪੀਣੀ ਸੀ, ਪਰ ਪੀਤੀ ਨਹੀਂ ਅਸੀਂ। ਮੈਂ ਕਿਹਾ ਹੁਣ ਸ਼ਾਮ ਨੂੰ ਹੀ ਪੀਵਾਂਗੇ ਤਾਂ ਸਹੀ ਹੈ। ਬਾਹਰ ਦੇਖੋ, ਹਾਲੇ ਧੁੱਪ ਹੈਗੀ, ਉੱਧਰ ਚਲ ਗਈ ਆ। ਆਹ ਦੇਖੋ, ਉਹਨਾਂ ਦੇ ਕੋਲ ਧੁੱਪ ਹੈਗੀ ਆ, ਸਾਡੇ ਇੱਥੇ ਤਾਂ ਚਲ ਗਈ ਸਾਰੀ ਧੁੱਪ। ਇਹਨਾਂ ਦੇ ਵੀ ਹੈਗੀ ਆ। ਆਹ ਦੇਖੋ, ਉਹਨਾਂ ਦੇ ਕੰਧ ਦੇ ਉੱਪਰ ਧੁੱਪ ਲੱਗ ਰਹੀ ਨਾ, ਹੈਗੀ ਆ ਉਹਨਾਂ ਦੇ ਵੀ ਧੁੱਪ। ਸਾਡੇ ਇੱਥੇ ਤਾਂ ਚਲੀ ਗਈ। ਸਾਡੇ ਇੱਥੇ ਪਹਿਲਾਂ ਸੀਗੀ, ਬਹੁਤ ਸੋਹਣੀ ਧੁੱਪ ਸੀਗੀ। ਜਦੋਂ ਇਹ ਆਏ ਸੀ ਨਾ ਕੰਮ ਤੋਂ, ਉਦੋਂ ਧੁੱਪ ਬਹੁਤ ਸੋਹਣੀ ਸੀ, ਹੁਣ ਤਾਂ ਚਲੀ ਗਈ। ਫਟਾਫਟ ਚਾਹ ਬਣਾ ਦਿੰਦੇ ਹਾਂ। ਚਾਹ ਬਣ ਚੁੱਕੀ, ਹੁਣ ਚਾਹ ਪਾ ਲੈਂਦੇ ਹਾਂ, ਫਿਰ ਦੇਣ ਜਾਂਦੇ ਆਪਾਂ। मैं चाय पी ली है तो डैडी अभी तक आए नहीं। अब डैडी का हम वेट कर रहे हैं, डैडी जब तक आएंगे फिर देखेंगे क्या बनाना क्या नहीं बनाना, उस टाइम ही बनाएंगे। ठीक है, ਆ ਦੇਖੋ, ਮੇਰੇ ਹਲੇ ਵੀ ਇਹ ਦਾਗ ਗਿਆ ਨਹੀਂ ਹੈਗਾ, ਹਲੇ ਵੀ ਹੈਗਾ ਇਹ ਦਾਗ, ਪਤਾ ਨਹੀਂ ਕਦੋਂ ਜਾਊਗਾ, ਕਦੋਂ ਨਹੀਂ ਜਾਊਗਾ। ਡੈਡੀ ਘਰੇ ਆ ਚੁੱਕੇ ਆ ਤੇ ਡੈਡੀ ਆ ਕੇ ਉਹਨਾਂ ਨੇ ਕਿਹਾ, "ਫਟਾਫਟ ਚਾਹ ਬਣਾ ਦੇ ਮੈਨੂੰ।" ਮੈਂ ਫਟਾਫਟ ਉਹਨਾਂ ਦੇ ਲਈ ਚਾਹ ਬਣਾਉਣ ਲੱਗੀ ਹਾਂ। ਆਹ ਦੇਖੋ, ਚਾਹ ਪਈ ਹੋਈ ਆ। ਉਹ ਵਿਚਾਰੇ ਸ਼ਾਮ ਨੂੰ ਅੱਜ ਲੇਟ ਹੋ ਗਏ, ਨਹੀਂ ਤਾਂ ਅੱਗੇ ਜਲਦੀ ਆ ਜਾਂਦੇ ਆ, ਅੱਗੇ ਆ ਜਾਂਦੇ। ਅੱਜ ਲੇਟ ਹੋ, 5:30, 5:45 ਹੋ ਗਏ, ਤਾਂ ਉਹ 5:45 ਵਜੇ ਤੱਕ ਆਇਆ। ਤੇ ਆਹ ਦੇਖੋ, ਪਿੱਛੇ ਆ ਕੇ ਆਲੂ ਭੁਜੀਆ ਲੈ ਕੇ ਬੜੇ ਖੁਸ਼ ਲੱਗ ਰਹੇ ਆ। ਕੀ ਗੱਲ ਹੈ? ਆਲੂ ਭੁਜੀਆ ਦੇਖ ਲਓ, ਪੈਸੇ ਅੱਜ ਮੈਂ ਦੇ ਦਿੱਤੇ ਨਾ, ਤਾਂ ਹੀ ਬੜੇ ਖੁਸ਼ ਲੱਗ ਰਹੇ ਕਿ ਮੈਨੂੰ ਪੈਸੇ ਮਿਲੇ।
ਨਾ ਕਹਿੰਦੀ ਮੈਂ ਦਿੱਤੇ, ਅਸੀਂ ਦਿੱਤੇ ਸੀ, ਉਹ ਦਿੱਤੇ ਨੇ, ਮੈਂ ਦਿੱਤੇ ਆ।
ਕਿਹੜੇ ਤੁਸੀਂ ਦਿੱਤੇ ਹੋਏ ਸੀ?
ਗਾਇਸ, ਪਲੀਜ਼ ਇਨਸਾਫ ਕਰੋ, ਮੇਰੇ ਨਾਲ ਬਹੁਤ ਬਦਸਲੂਕੀ ਹੋ ਰਹੀ ਹੈ।
ਕਿਹੜੇ ਤੁਸੀਂ ਕਦੋਂ ਮੈਂ ਪੈਸੇ ਦਿੱਤੇ ਤਾਂ ਆਲੂ ਭੁਜੀਆ ਆਇਆ, ਅਗਰ ਮੈਂ ਨਹੀਂ ਦਿੰਦੀ ਤਾਂ ਆਂਦੇ ਵੀ ਨਹੀਂ।
ਆਹ ਦੇਖ ਲਓ ਗਾਇਸ, ਪਲੀਜ਼। ਹੁਣ ਇਮਾਨਦਾਰੀ ਨਾਲ ਦੱਸੋ, ਜੇ ਅਸੀਂ ਦਿੱਤੇ ਆ ਤਾਂ ਹੀ ਤੂੰ ਦਿੱਤੇ ਆ।
उसमें मेरा ही हक है।
ਪਰ ਮੇਰੇ ਨਾਲ ਬਦਸਲੂਕੀ ਬਹੁਤ ਹੋ ਰਹੀ ਹੈ ਗਾਇਸ, ਪਲੀਜ਼ ਇਨਸਾਫ ਕਰੋ ਤੁਸੀਂ।
ਪਰ ਉਹ ਮੇਰਾ ਹੀ ਹੱਕ ਹੈ।
ਮੇਰਾ ਹੱਕ ਨਹੀਂ ਹੈਗਾ ਉਹ।
ਹੈ। ਆ ਦੇਖ, ਆਲੂ ਭੁਜੀਆ ਲਿਆ ਕੇ ਬੜੇ ਖੁਸ਼ ਹੋ ਰਹੇ ਆ।
ਪਰ ਇਹ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕਰਦੀ ਹੈ, ਇਸ ਤਰ੍ਹਾਂ ਕਰਦੀ ਹੈ ਤੇ ਉਹ ਚੀਜ਼ ਚੰਗੀ ਨਹੀਂ ਲੱਗਦੀ। ਤੇ ਪਲੀਜ਼ ਇਹਦੀ ਇਹਦੀ ਆਵਾਜ਼ ਉਠਾਓ, ਇਹਦੀ ਆਵਾਜ਼ ਉੱਠਣੀ ਚਾਹੀਦੀ ਆ।
ਤੁਸੀਂ ਬੜੇ ਉਹ ਕਰਦੇ ਹੋ, ਹਾਂ। ਪਿੱਛੋਂ ਚਾਹ ਨੂੰ ਉਬਾਲਾ ਆ ਜਾਊਗਾ। ਹਾਂ, ਦੇਖੋ, ਚਾਹ ਵੀ ਉਬਾਲਾ ਆने वाला है। बना ਬਣਾ ਰਹੇ ਮਤਲਬ ਮੈਂ ਪੀ ਰਹੀ ਹਾਂ ਚਾਹ। ਇਹ ਮੈਨੂੰ ਕਨਫਿਊਜ਼ ਹੀ ਕਰ ਦਿੰਦੇ ਆ। ਦੇਖੋ, ਚਾਹ ਦੁਬਾਰਾ ਤੋਂ ਪੀਣ ਲੱਗੇ ਅਸੀਂ। ਦੁਬਾਰਾ ਤੋਂ ਚਾਹ ਚੂਹ ਪੀ ਕੇ, ਮੇਰੇ ਫੋਨ ਦੀ ਬੈਟਰੀ ਵੀ ਲੋ ਹੋ ਗਈ ਆ, ਫਟਾਫਟ ਚਾਰਜ ਤੇ ਲਾ ਦਿੰਦੇ 10 ਮਿੰਟ, ਜਦ ਤੱਕ ਚਾਹ ਪੀ ਲੈਂਦੇ ਹਾਂ ਆਪਾਂ।
ਤੇ ਸ਼ਾਮ ਦਾ।
ਮੈਂ ਨਾ ਥੋੜੀ ਜਿਹੀ ਲੇਟੀ ਹੋਈ ਹਾਂ, ਹਲੇ ਮੈਂ ਰੋਟੀ ਬਣਾਈ ਨਹੀਂ ਹੈਗੀ ਤੇ ਮੇਰੇ ਹਸਬੰਡ ਲੇਟੇ ਹੋਏ ਆ। ਤੇ ਅਸੀਂ ਲੇਟ ਕੇ ਇੱਕ ਚੀਜ਼ ਦੇਖ ਰਹੇ ਸੀ, ਜਿਹੜੀ ਸਾਡੀ ਪੁਰਾਣੀ ਵੀਡੀਓ ਸੀਗੀ ਨਾ YouTube ਦੇ ਉੱਪਰ, ਉਹਦੇ ਉੱਪਰ ਵਿਊ ਇੰਨੇ ਵਧੀਆ ਆਏ ਆ, ਬਹੁਤ ਜ਼ਿਆਦਾ। ਇਹ ਘੱਟੋ ਘੱਟ 60-60 ਹਜ਼ਾਰ ਵਿਊ ਆਇਆ। ਤੁਹਾਨੂੰ ਦਿਖਾਣੇ ਆ, ਦੇਖੋ।
ਦਿਖੂਗਾ ਨਹੀਂ, ਰੁਕੋ, ਬੈਕ ਕੈਮਰੇ ਦਿਖਾਣੇ ਆ, ਬੈਕ ਕੈਮਰੇ।
ਹਾਂ, ਬੈਕ ਕੈਮਰੇ ਤੇ ਤੁਹਾਨੂੰ ਦਿਖਾਣੇ ਆ। ਗਾਇਸ, ਆ ਦੇਖੋ, ਸਾਡੇ ਮਤਲਬ ਕਿ ਜਿਹੜੀ ਪੁਰਾਣੀ ਵੀਡੀਓ ਸੀ ਉਹਦੇ ਉੱਪਰ ਵਿਊ ਕਿੰਨੇ ਜ਼ਿਆਦਾ ਨੇ ਤੇ ਹੁਣ ਜਿਹੜੀ ਵੀਡੀਓ ਆਪਾਂ ਬਣਾਉਂਦੇ ਆ ਉਹਦੇ ਉੱਪਰ ਵਿਊ ਨਹੀਂ ਹੈਗੇ। ਆ ਦੇਖੋ ਕਿੰਨੇ ਵਿਊ ਆ ਪਹਿਲਾਂ ਹੈਗੇ ਨਾ। ਆ ਦੇਖੋ ਕਿੰਨੇ ਕਿੰਨੇ 3-3, 4-4 ਹਜ਼ਾਰ ਵਿਊ ਆਉਂਦੇ ਸੀ, ਹੁਣ ਤਾਂ ਆਉਂਦੇ ਨੇ, ਹੁਣ ਘੱਟ ਗਏ ਜਮਾਂ ਹੀ। ਆ ਦੇਖ ਲਓ ਜਿਹੜੀ ਸਾਡੀ ਪੁਰਾਣੀ ਵੀਡੀਓਜ਼ ਥੀ। ਪਲੀਜ਼ ਇਸ ਕਰਕੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ। ਸਭ ਤੋਂ ਜ਼ਿਆਦਾ ਵਿਊ ਉੱਪਰ ਵਾਲੀ ਵੀਡੀਓ ਤੇ ਆਇਆ। ਆ ਦੇਖੋ।
ਆਹ ਵਾਲੀ ਹੈ।
ਸਭ ਤੋਂ ਵਾਲੇ ਵਿਊ ਆਇਆ 60,000 ਵਿਊ ਹੈ।
57,000।
57,000, 57,000 ਵਿਊ ਹੈ। ਤੇ ਦੇਖ ਲਓ। ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ। ਪਲੀਜ਼ ਮੇਰੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। ਤਦ ਤੱਕ ਬਣਾ ਲੈਂਦੇ ਮੱਕੀ ਦੀ ਰੋਟੀਆਂ ਤੇ ਖਾ ਲੈਂਦੇ ਆ। ਤੇ ਮਿਲਦੇ ਹਾਂ ਆਪਾਂ ਕੱਲ ਦੇ ਵਲੌਗ 'ਚ। ਤੇ ਕੱਲ ਮਿਲਾਂਗੇ। Bye bye.